ਰੱਬ ਸਾਨੂੰ ਬਹੁਤ ਸਾਰੀਆਂ ਨਿਆਮਤਾਂ ਦੇ ਕੇ ਦੁਨੀਆ ਵਿੱਚ ਭੇਜਦਾ ਹੈ, ਪਰ ਅਸੀਂ ਧਿਆਨ ਸਿਰਫ ਉਹ ਚੀਜ਼ਾਂ ਵੱਲ ਦਿੰਦੇ ਹਾਂ ਜੋ ਸਾਡੇ ਕੋਲ ਨਹੀਂ ਹੁੰਦੀਆਂ। ਜਿਵੇਂ ਇੱਕ ਵਾਰ ਇੱਕ ਗਰੀਬ ਆਦਮੀ ਨੇ ਰਾਜੇ ਕੋਲ ਜਾ ਕੇ ਫਰਿਆਦ ਕੀਤੀ, ਜਹਾਂਪਨਾਹ, ਮੈਂ ਬਹੁਤ ਗਰੀਬ ਹਾਂ, ਮੇਰੇ ਕੋਲ ਕੁਝ ਵੀ ਨਹੀਂ ਹੈ, ਕੁਝ ਸੋਨੇ ਦੀਆਂ ਮੋਹਰਾਂ ਮਿਲ ਜਾਣ ਤਾਂ ਗੁਜ਼ਾਰਾ ਸੌਖਾ ਹੋ ਜਾਵੇਗਾ। ਰਾਜੇ ਨੇ ਕਿਹਾ, ਜੇ ਤੂੰ ਆਪਣਾ ਇੱਕ ਹੱਥ ਵੱਢ ਕੇ ਮੈਨੂੰ ਦੇ ਦੇਵੇਂ ਤਾਂ ਮੈਂ ਤੈਨੂੰ 100 ਸੋਨੇ ਦੀਆਂ ਮੋਹਰਾਂ ਦੇਵਾਂਗਾ। ਮੈਂ ਆਪਣਾ ਹੱਥ ਵੱਢ ਕੇ ਕਿਵੇਂ ਦੇ ਸਕਦਾ ਹਾਂ? ਉਸ ਗਰੀਬ ਨੇ ਕਿਹਾ। ਕੀ ਤੇਰੇ ਹੱਥ ਦੀ ਕੀਮਤ 100 ਮੋਹਰਾਂ ਤੋਂ ਵੱਧ ਹੈ? ਰਾਜੇ ਨੇ ਪੁੱਛਿਆ। ਹਾਂ, ਬਿਲਕੁਲ, ਗਰੀਬ ਨੇ ਯਕੀਨ ਨਾਲ ਕਿਹਾ। ਫਿਰ ਤੂੰ ਕਿਵੇਂ ਕਹਿ ਸਕਦਾ ਹੈ ਕਿ ਤੇਰੇ ਕੋਲ ਕੁਝ ਨਹੀਂ ਹੈ? ਰਾਜੇ ਦੇ ਜਵਾਬ ਵਿੱਚ ਤਰਕ ਸੀ। ਸਾਡੀ ਹਾਲਤ ਅਰਬ ਦੇ ਉਸ ਬੰਦੇ ਵਰਗੀ ਹੈ ਜੋ ਨਮਾਜ਼ ਪੜ੍ਹਨ ਗਿਆ, ਆਪਣਾ ਊਠ ਮਸਜਿਦ ਦੇ ਬਾਹਰ ਖੁੱਲ੍ਹਾ ਹੀ ਖੁਦਾ ਆਸਰੇ ਛੱਡ ਗਿਆ। ਜਦੋਂ ਨਮਾਜ਼ ਪੜ੍ਹ ਕੇ ਬਾਹਰ ਆਇਆ ਤਾਂ ਊਠ ਨੂੰ ਉੱਥੇ ਨਾ ਦੇਖ ਕੇ ਖੁਦਾ ਨੂੰ ਹੀ ਉਲਾਮਾ ਦੇਣ ਲੱਗਾ। ਅਸੀਂ ਭੁੱਲ ਜਾਂਦੇ ਹਾਂ ਕਿ ਸਾਨੂੰ ਆਪਣਾ ਊਠ ਆਪ ਹੀ ਬੰਨ੍ਹਣਾ ਪਵੇਗਾ। ਜੇ ਰੱਬ ਨੇ ਰੋਟੀ ਦਿੱਤੀ ਹੈ ਤਾਂ ਗਰਾਹੀ ਤੋੜ ਕੇ ਮੂੰਹ ਵਿੱਚ ਆਪ ਹੀ ਪਾਉਣੀ ਪਵੇਗੀ। ਇੱਕ ਭਗਤ ਜੋ ਦਿਨ ਰਾਤ ਰੱਬ ਦੀ ਭਗਤੀ ਕਰਕੇ ਅਰਦਾਸਾਂ ਕਰ ਰਿਹਾ ਸੀ ਕਿ ਉਸ ਦੀ ਲਾਟਰੀ ਨਿਕਲ ਆਵੇ। ਆਖਰ ਇੱਕ ਦਿਨ ਰੱਬ ਨੇ ਪ੍ਰਗਟ ਹੋ ਕੇ ਕਿਹਾ, ਤੇਰੀ ਭਗਤੀ ਕਬੂਲ ਹੋਈ, ਹੁਣ ਤੈਨੂੰ ਇੱਕ ਕੰਮ ਕਰਨਾ ਪਵੇਗਾ। ਕਿਹੜਾ ਕੰਮ? ਭਗਤ ਨੇ ਪੁੱਛਿਆ। ਰੱਬ ਨੇ ਕਿਹਾ, ਜਾ, ਜਾ ਕੇ ਪਹਿਲਾਂ ਟਿਕਟ ਖਰੀਦ ਕੇ ਲਿਆ। ਮੁੱਕਦੀ ਗੱਲ ਇਹ ਹੈ ਕਿ ਰੱਬ ਦੀਆਂ ਨਿਆਮਤਾਂ ਦਾ ਖਿਲਾਰਾ ਸਾਡੇ ਆਲੇ ਦੁਆਲੇ ਹੀ ਹੈ। ਅਸੀਂ ਜੋ ਚੁਣਦੇ ਹਾਂ, ਉਹੀ ਸਾਡੀ ਤਕਦੀਰ ਦਾ ਹਿੱਸਾ ਬਣਦੀ ਹੈ। ਜਿਵੇਂ ਇੱਕ ਵਾਰ ਇੱਕ ਆਦਮੀ ਦੁਨੀਆ ਤੋਂ ਉਪਰਾਮ ਹੋ ਕੇ ਜੰਗਲ ਵਿੱਚ ਭਗਤੀ ਕਰਨ ਚਲਾ ਗਿਆ। ਜੰਗਲ ਵਿੱਚ ਤੁਰਦਿਆਂ ਤੁਰਦਿਆਂ ਉਸਨੇ ਇੱਕ ਜ਼ਖਮੀ ਹਿਰਨ ਵੇਖਿਆ ਜੋ ਤੁਰ ਨਹੀਂ ਸਕਦਾ ਸੀ। ਕਿਸੇ ਸ਼ਿਕਾਰੀ ਦਾ ਤੀਰ ਲੱਗਣ ਕਰਕੇ ਉਸ ਦੀ ਪਿਛਲੀ ਲੱਤ ਕੰਮ ਨਹੀਂ ਕਰ ਰਹੀ ਸੀ। ਥੋੜ੍ਹੀ ਦੇਰ ਬਾਅਦ ਇੱਕ ਹਾਥੀ ਹਰੇ ਪੱਤਿਆਂ ਦੀਆਂ ਟਾਹਣੀਆਂ ਹਿਰਨ ਮੂਹਰੇ ਖਾਣ ਲਈ ਰੱਖ ਗਿਆ। ਇਸ ਤਰ੍ਹਾਂ ਹਰ ਰੋਜ਼ ਹਾਥੀ ਹਿਰਨ ਲਈ ਚਾਰਾ ਲੈ ਕੇ ਆਉਂਦਾ। ਉਹ ਆਦਮੀ ਭਗਤੀ ਕਰਦਿਆਂ ਇਹ ਵਰਤਾਰਾ ਵੇਖਦਾ ਰਿਹਾ। ਕੁਝ ਦਿਨ ਬਾਅਦ ਹਿਰਨ ਠੀਕ ਹੋ ਕੇ ਤੁਰ ਕੇ ਜੰਗਲ ਵੱਲ ਚਲਾ ਗਿਆ। ਪਰਮਾਤਮਾ ਤੇ ਅਟੁੱਟ ਵਿਸ਼ਵਾਸ ਰੱਖਣ ਵਾਲੇ ਉਸ ਆਦਮੀ ਨੇ ਸੋਚਿਆ ਕਿ ਜੇਕਰ ਪਰਮਾਤਮਾ ਜ਼ਖਮੀ ਹਿਰਨ ਨੂੰ ਖਾਣਾ ਪਹੁੰਚਾ ਸਕਦਾ ਹੈ ਤਾਂ ਉਹ ਮੇਰਾ ਪੇਟ ਵੀ ਜ਼ਰੂਰ ਭਰੇਗਾ, ਕਿਉਂਕਿ ਮੈਂ ਤਾਂ ਰੋਜ਼ ਭਗਤੀ ਕਰਦਾ ਹਾਂ। ਤੇ ਉਹ ਬੈਠ ਕੇ ਖਾਣਾ ਉਡੀਕਣ ਲੱਗਾ। ਕਈ ਦਿਨ ਬੀਤ ਗਏ ਪਰ ਕੋਈ ਨਾ ਬੌੜਿਆ। ਉਹ ਆਦਮੀ ਬਹੁਤ ਕਮਜ਼ੋਰ ਹੋ ਗਿਆ। ਇੱਕ sadhu ਉਧਰੋਂ ਲੰਘਿਆ ਤਾਂ ਉਸਨੇ ਨਿਢਾਲ ਪਏ ਉਸ ਆਦਮੀ ਨੂੰ ਉਠਾ ਕੇ ਪਾਣੀ ਪਿਲਾਇਆ ਤੇ ਉਸ ਦੀ ਇਸ ਹਾਲਤ ਦਾ ਕਾਰਨ ਪੁੱਛਿਆ। ਉਸ ਆਦਮੀ ਨੇ sadhu ਨੂੰ ਹਿਰਨ ਤੇ ਹਾਥੀ ਵਾਲੀ ਗੱਲ ਦੱਸੀ। sadhu ਨੇ ਕੁਝ ਸੋਚਦਿਆਂ ਉਸ ਆਦਮੀ ਨੂੰ ਪੁੱਛਿਆ, ਤੂੰ ਲਾਚਾਰ ਹਿਰਨ ਬਣ ਕੇ ਮੁਥਾਜ ਕਿਉਂ ਬਣਿਆ? ਮਦਦ ਕਰਨ ਵਾਲਾ ਹਾਥੀ ਕਿਉਂ ਨਾ ਬਣਿਆ?